ਕਰੀਏ। ਹੇ ਮੇਰੇ ਮਨ, ਗੁਰੂ ਦੇ ਸ਼ਬਦ ਦੀ ਕਮਾਈ ਕੀਤਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਮਨ ਮੇਰੇ, ਗੁਰ ਸ਼ਬਦੀ ਹਰ ਪਾਇਆ ਜਾਏ, ਹੋਰ ਕੋਈ ਮਾਰਗ ਨਹੀਂ, ਹੋਰ ਕੋਈ ਰਾਹ ਨਹੀਂ ਪਰਮਾਤਮਾ ਦੀ ਪ੍ਰਾਪਤੀ ਦਾ। ਗੁਰਮਤਿ ਸਾਨੂੰ ਇਹ ਸਿੱਖਿਆ ਬਖਸ਼ਿਸ਼ ਕਰਦੀ ਏ।
ਬਿਨ ਸ਼ਬਦੈ ਜਗ ਭੁੱਲਦਾ ਫਿਰਦਾ, ਦਰਗਹਿ ਮਿਲੈ ਸਜਾਏ।
ਸ਼ਬਦ ਦੀ ਕਮਾਈ ਤੋਂ ਬਿਨਾਂ ਇਹ ਜੱਗ, ਇਹ ਜਗਤ ਜੀਵ ਕਲਯੁਗ ਦੇ ਵਿੱਚ ਟੱਕਰਾਂ ਪਏ ਮਾਰਦੇ ਨੇ, ਭੁੱਲਦਾ ਫਿਰਦਾ। ਤੇ ਇਸ ਭੁੱਲ ਦੇ ਵਿੱਚ ਜਿਵੇਂ ਬਾਬਾ ਜੀ ਬਚਨ ਕਰਦੇ ਨੇ ਨਾ, ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਅਖੀਰ ਪਛਤਾਵਾ ਹੀ ਹੱਥ ਵਿੱਚ ਰਹਿਣਾ। ਜਦੋਂ ਤੱਕ ਗੁਰ ਸ਼ਬਦ ਦੇ ਲੜ ਨਹੀਂ ਲੱਗਾਂਗੇ ਤੇ ਕੀ ਹੋਏਗਾ? ਦਰਗਹਿ ਮਿਲੈ ਸਜਾਏ, ਇੱਥੇ ਵੀ ਧੱਕੇ ਤੇ ਅਗਾਂਹ ਵੀ ਧੱਕੇ। ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ, ਸੈਂਟਰਲ ਆਈਡੀਆ, ਤੱਤ ਸਾਰ ਸਮੁੱਚੇ ਸ਼ਬਦ ਦਾ ਸਤਿਗੁਰੂ ਪਏ ਸਮਝਾਉਂਦੇ ਨੇ।
ਰਹਾਉ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ।
ਇਸ ਸਰੀਰ ਦੇ ਵਿੱਚ ਜ਼ਿਕਰ ਕਰਦੇ ਆ ਨਾ, ਬਾਣੀ ਵਿੱਚ ਕਈ ਥਾਵਾਂ ਤੇ ਬਚਨ ਆਉਂਦਾ ਹੈ, ਪੰਜ ਚੋਰ ਵਸਦੇ ਨੇ ਜਿਹੜੇ ਮਨੁੱਖ ਨੂੰ ਟਿਕਣ ਨਹੀਂ ਦਿੰਦੇ। ਹੱਥ ਜੋੜ ਇੱਕ ਬੇਨਤੀ ਕਰਨ ਲੱਗਾ, ਗੁਰੂ ਪੰਥ ਜੀ, ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਨਾ, ਕਰਿਆ ਕਰੋ ਭਾਈ, ਆਪਣੇ ਨਿਤਨੇਮ ਤੋਂ ਇਲਾਵਾ ਹੋਰ ਬਾਣੀਆਂ ਸਹਿਜ ਪਾਠ ਜ਼ਰੂਰ ਕਰਿਆ ਕਰੀਏ। ਜਦੋਂ 15ਵਾਂ ਸ਼ਲੋਕ ਪੜ੍ਹਦੇ ਆ, ਸ਼ਲੋਕ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾਂ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਅੱਗੇ ਕੀ ਪੜ੍ਹਦੇ ਆ ਜੀ? ਅਸ਼ਟਪਦੀ। ਟੂਟੀ ਗੰਢਨ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਅੱਜ ਹੱਥ ਜੋੜ ਕੇ ਇੱਕ ਬੇਨਤੀ ਕਰਨ ਲੱਗਾ, ਹੁਣ ਜਦੋਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੋਗੇ ਨਾ, ਤੇ ਜਦੋਂ 15ਵੀਂ ਅਸ਼ਟਪਦੀ ਆਰੰਭ ਹੋਵੇ ਤੇ ਟੂਟੀ ਲਫ਼ਜ਼ ਪੜ੍ਹ ਕੇ ਨਾ ਨੇਤਰ ਬੰਦ ਕਰ ਲੈਣਾ, ਆਪਣੇ ਅੰਦਰ ਦੀ ਯਾਤਰਾ ਕਰਨੀ ਸ਼ੁਰੂ ਕਰ ਦੇਣਾ। ਆਪਣੇ ਅੰਦਰ, ਬਾਹਰਲੀ ਯਾਤਰਾ ਤੇ ਬੜੀ ਕਰ ਲਈ, ਆਪਣੇ ਅੰਦਰ ਦੀ ਯਾਤਰਾ ਜਦੋਂ ਆਰੰਭ ਕਰਾਂਗੇ, ਕਦੇ ਆਪਣੇ ਆਪ ਕੋਲੋਂ ਪੁੱਛਣਾ, ਟੂਟੀ ਲਫ਼ਜ਼ ਪੜ੍ਹੋਗੇ ਨਾ, ਗੰਢਣ ਹਾਰ ਤੇ ਗੋਪਾਲ ਦਾ ਗੁਣ ਹੈ, ਟੂਟੀਆਂ ਗੰਢਦਾ।
ਪਰ ਕਦੇ ਆਪਣੇ ਆਪ ਕੋਲੋਂ ਪੁੱਛੀਏ, ਮੇਰੀ ਵੀ ਗੁਰੂ ਪੂਰੇ ਨਾਲੋਂ ਟੁੱਟੀ ਤਾਂ ਨਹੀਂ? ਕਦੇ ਪੁੱਛਿਆ ਜੇ ਆਪਣੇ ਆਪ ਕੋਲੋਂ? ਕੇਵਲ ਪੜ੍ਹਦੇ ਹਾਂ। ਗੁਰਮੁਖਾਂ ਨੇ ਇੱਕ ਤੱਤ ਕੱਢਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਵਿੱਚ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਪਾਵਨ ਪਵਿੱਤਰ 1430 ਅੰਗ। ਜਦੋਂ ਸਤਿਗੁਰੂ ਕੋਲੋਂ ਪੁੱਛੋਗੇ ਨਾ, ਪਿਤਾ ਜੀ ਰੱਬ ਨਾਲੋਂ ਟੁੱਟਣ ਦੇ ਕਿਹੜੇ-ਕਿਹੜੇ ਕਾਰਨ ਨੇ, ਮੈਨੂੰ ਵੀ ਸਮਝਾਓ। ਤੇ ਗੁਰਮੁਖਾਂ ਨੇ ਤੱਤ ਕੱਢਿਆ, ਰੱਬ ਨਾਲੋਂ ਟੁੱਟਣ ਦੇ 128 ਕਾਰਨ ਨੇ। ਇਹ ਦਾਅਵਾ ਨਹੀਂ, ਹੋ ਸਕਦਾ ਕੋਈ ਗੁਰਮੁਖ ਇਸ ਤੋਂ ਵੱਧ ਖੋਜ ਕਰ ਲਵੇ। 128 ਕਾਰਨ ਲੱਭੇ ਜੇ ਗੁਰਮੁਖਾਂ ਨੇ। ਜਿਹੜਾ ਪਿਤਾ ਜੀ ਅੱਜ ਫਰਮਾ ਰਹੇ ਨੇ ਨਾ, ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਇਹ ਕੇਵਲ ਪੰਜ ਵੱਡੇ ਨੇ, ਅੱਗੋਂ ਇਹਨਾਂ ਦੇ ਪਰਿਵਾਰ ਨੇ। ਕਾਮ ਦਾ ਬੜਾ ਵੱਡਾ ਪਰਿਵਾਰ ਹੈ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਬਹੁਤ ਵਿਸ਼ਾਲ ਪਰਿਵਾਰ ਹੈ। ਟੋਟਲ 128 ਜੀ ਨੇ ਜਿਹੜੇ ਗੁਰੂ ਨਾਲ ਸਾਨੂੰ ਨੇੜੇ ਨਹੀਂ ਹੋਣ ਦਿੰਦੇ। ਬਾਬਾ ਜੀ ਨੇ ਨਾ ਵੱਡੇ ਚੋਰਾਂ ਦਾ ਜ਼ਿਕਰ ਕੀਤਾ ਹੈ। ਆਪਣੇ ਅੰਦਰ ਜ਼ਰੂਰ ਝਾਤ ਪਾਈਏ, ਹਰ ਇੱਕ ਨੂੰ ਆਪਣੇ ਅੰਦਰ ਦਾ ਪਤਾ ਹੁੰਦਾ। 128 ਕਾਰਨ ਕਿਹੜੇ ਕਿਹੜੇ ਲੱਭਾਂਗੇ? ਅਰਦਾਸ ਕਰੀਏ, ਬਾਬਾ ਜੀ ਜੇ ਸਾਨੂੰ ਆਪਣੇ ਅੰਦਰੋਂ ਰੋਗ ਹੀ ਨਜ਼ਰ ਨਹੀਂ ਆਇਆ, ਇਲਾਜ ਕਿਹਦਾ ਕਰਾਂਗੇ? ਸਤਿਗੁਰੂ ਮੈਂ ਅਜਾਨ ਜਨ ਤਰਬੈ ਨਾ ਜਾਣੋ, ਬਾਪ ਬੀਠਲਾ ਬਾਂਹ ਦੇ, ਪਿਤਾ ਜੀ ਮੇਰੀ ਬਾਹੁੜੀ ਕਰੋ, ਮੇਰੀ ਬਾਂਹ ਫੜੋ, ਮੈਨੂੰ ਨਹੀਂ ਜੇ ਸਮਝ ਵੀ ਕਿਹੜੇ ਕਿਹੜੇ ਰੋਗਾਂ ਨਾਲ ਮੈਂ ਗ੍ਰਸਤ ਹੋਇਆ, ਗੰਭੀਰ ਬਿਮਾਰੀਆਂ ਮੈਨੂੰ ਚਿੰਬੜੀਆਂ ਨੇ। ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਇਹ ਜਿਹੜੇ ਪੰਜ ਚੋਰ ਨੇ ਨਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਜਿਹੜੇ ਇਸ ਸਰੀਰ ਵਿੱਚ ਪੰਜ ਚੋਰ ਨੇ, ਇਹ ਅੰਦਰ ਦੀਆਂ ਜਿਹੜੀਆਂ ਧਰਮ ਦੇ ਮਾਰਗ ਤੇ ਤੁਰਨ ਦੀ ਜਿਹੜੀ ਵਿਚਾਰਧਾਰਾ ਹੈ ਨਾ, ਅੰਮ੍ਰਿਤ ਰੂਪੀ ਵਿਚਾਰਧਾਰਾ, ਇਹ ਇਸ ਨੂੰ ਮੁਕਾਉਂਦੇ ਪਏ ਨੇ। ਚਿੱਤ ਤਾਂ ਕਰਦਾ ਅੰਮ੍ਰਿਤ ਵੇਲੇ ਉੱਠਾਂ, ਇਸ਼ਨਾਨ ਕਰਕੇ ਨਿਤਨੇਮ ਕਰਾਂ, ਕੁਝ ਸਮੇਂ ਦਾ ਚੌਂਕੜਾ ਲਾਵਾਂ, ਸਤ ਸੰਗਤ ਵਿੱਚ ਜਾਵਾਂ, ਪਰ ਇਹ ਆਲਸ, ਉਹਨਾਂ 128 ਕਾਰਨਾਂ ਵਿੱਚੋਂ ਆਲਸ ਵੀ ਜੇ, ਇਹ ਮਨ ਮਤ, ਇਹ ਮੈਨੂੰ ਗੁਰੂ ਦੇ ਨੇੜੇ ਨਹੀਂ ਢੁੱਕਣ ਦਿੰਦੀ।
ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ।
ਨਿੱਤਾ ਪ੍ਰਤੀ ਅੰਦਰੋਂ ਧਰਮ ਦੀ ਹਾਨੀ ਹੋ ਰਹੀ ਹੈ। ਕਲਯੁਗ ਦਾ ਪ੍ਰਭਾਵ ਐਸਾ ਹੈ, ਬਖਸ਼ਿਸ਼ਾਂ ਦੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ ਹੈ, ਪਰ ਮਨਮੁਖ ਨੂੰ ਇਸ ਗੱਲ ਦੀ ਸੋਝੀ ਨਹੀਂ। ਜਾਣ ਬੁੱਝ ਕੇ ਅਣਜਾਣ ਬਣਿਆ ਹੋਇਆ ਮਨੁੱਖ ਜਦੋਂ ਅੰਦਰੋਂ ਖਾਲੀ ਹੋ ਗਿਆ, ਖਜ਼ਾਨਾ ਲੁੱਟਿਆ ਗਿਆ, ਜਦੋਂ ਫੇਰ ਪੁਕਾਰ ਕਰਦਾ ਹੈ ਤੇ ਭਲਾ ਉਹਦੀ ਪੁਕਾਰ ਹੁਣ ਕਿਸ ਨੇ ਸੁਣਨੀ ਏ?
ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ।
ਇਹ ਜਗਤ ਗਿਆਨ ਤੋਂ ਬਿਨਾਂ ਅੰਧਾ ਹੈ। ਹੱਥ ਜੋੜ ਬੇਨਤੀ ਕਰਾਂ, ਦੋ ਅੱਖਾਂ ਦੇ ਹੁੰਦਿਆਂ ਹੋਇਆਂ ਵੀ ਗਿਆਨ ਤੋਂ ਬਿਨਾਂ ਮਨੁੱਖ ਅੰਧਾ। ਇੱਥੇ ਉਹਨਾਂ ਦਾ ਜ਼ਿਕਰ ਕੀਤਾ ਸਤਿਗੁਰਾਂ ਨੇ, ਸੱਚੇ ਪਾਤਸ਼ਾਹ ਉਹਨਾਂ ਦੀ ਗੱਲ ਕਰਦੇ ਨੇ। ਉਹ ਅੰਧਾ ਜਗਤ ਜਿਹੜਾ ਨਾਮ ਤੋਂ ਟੁੱਟਿਆ ਹੋਇਆ ਪਰਮੇਸ਼ਵਰ ਦੀ ਬੰਦਗੀ ਤੋਂ ਛੁੱਟ ਹੋਰ ਕਾਰਜਾਂ ਵਿੱਚ ਲਿਪਤ ਹੈ, ਪਰ ਗਿਆਨ ਦੀ ਸੋਝੀ ਨਹੀਂ, ਜੀਵਨ ਵਿੱਚ ਕੇਵਲ ਹਨੇਰਾ ਹੀ ਹਨੇਰਾ ਹੈ। ਅੰਧਾ ਜਗਤ ਅੰਧ ਵਰਤਾਰਾ, ਬਾਝ ਗੁਰੂ ਗੁਬਾਰਾ। ਗੁਰੂ ਤੋਂ ਬਿਨਾਂ, ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਹਰ ਪਾਸੇ ਕੇਵਲ ਗੁਬਾਰ ਹੈ, ਕੇਵਲ ਅੰਧਿਆਰ ਹੈ।
ਹਉਮੈ ਮੇਰਾ ਕਰ ਕਰ ਵਿਗੁਤੇ, ਕਿਹੋ ਚੱਲੈ ਨਾ ਚੱਲਦਿਆਂ ਨਾਲ।
ਹਉਮੈ ਵਿੱਚ ਖੱਚਤ ਹੋਇਆ ਮਨੁੱਖ, ਮੈਂ ਮੇਰੀ ਵਿੱਚ ਖੱਚਤ ਹੋਇਆ, ਹਉਮੈ ਮੇਰਾ ਕਰ ਕਰ ਵਿਗੁਤੇ। ਜੀਵਨ ਦੀ ਸ਼ੈਲੀ ਹੀ ਐਸੀ ਬਣ ਗਈ ਕਿ ਮਨੁੱਖ ਹਰ ਸਮੇਂ ਮੈਂ ਮੇਰੀ ਵਿੱਚ ਖੱਚਤ ਹੋਇਆ। ਤੇ ਹਾਲਾਤ ਕਿਹੋ ਜਿਹੇ ਬਣ ਗਏ? ਕਿਉਂ ਚੱਲੈ ਨਾ ਚਲਦਿਆਂ ਨਾਲ। ਜਿਹੜੀ ਹਉਮੈ ਅਹੰਕਾਰ ਦੀ ਬਿਰਤੀ ਹੈ, ਇਸ ਜੀਵਨ ਵਿੱਚ ਕੇਵਲ ਇਸੇ ਨੂੰ ਅਪਣਾਇਆ, ਅਖੀਰ ਦੇ ਵਿੱਚ ਇਹਨੇ ਸਹਾਈ ਨਹੀਂ ਹੋਣਾ।
ਗੁਰਮੁਖ ਹੋਵੈ ਸੋ ਨਾਮ ਧਿਆਵੈ, ਸਦਾ ਹਰ ਨਾਮ ਸਮਾਲ।
ਜਿਹੜੇ ਗੁਰੂ ਦੇ ਦਰਸਾਏ ਹੋਏ ਮਾਰਗ ਤੇ ਤੁਰੇ ਨੇ, ਜਿਨ੍ਹਾਂ ਨੂੰ ਪਰਮੇਸ਼ਵਰ ਜੀ ਨੇ ਬਖਸ਼ਿਸ਼ ਕਰਕੇ ਆਪਣੇ ਗਲ ਨਾਲ ਲਾਇਆ, ਆਪਣੇ ਅੰਚਲ ਵਿੱਚ ਲਿਆ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਨਾਮ ਜਪਦੇ ਨੇ, ਸਦਾ ਉਸ ਸੋਹਣੇ ਰੱਬ ਦੀ ਬਰਕਤਾਂ ਦੇ ਪਾਤਰ ਬਣਦੇ ਨੇ। ਭਗਤ ਫਰੀਦ ਜੀ ਦਾ ਇੱਕ ਸ਼ਲੋਕ ਸਾਹਮਣੇ ਆਇਆ, ਆਮ ਤੌਰ ਤੇ ਪੜ੍ਹਦੇ ਹਾਂ। ਇੰਨੀ ਨਿੱਕੀ ਜੰਘੀਏ ਥਲ ਡੂੰਗਰ ਭਵਿਓਮ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀਓਮ।
ਮੁਲਤਾਨ ਦੀ ਭਾਸ਼ਾ ਦੇ ਵਿੱਚ ਜੰਘਾਂ ਕਹਿੰਦੇ ਨੇ ਲੱਤਾਂ ਨੂੰ, ਲੈਗਸ। ਅੱਜ ਵੀ ਕਈ ਬਜ਼ੁਰਗ ਜਿਹੜੇ ਨੇ ਇਹ ਲਫ਼ਜ਼ ਵਰਤਦੇ ਨੇ। ਭਗਤ ਫਰੀਦ ਜੀ ਨੇ ਸਮਝਾਉਣਾ ਕੀਤਾ ਬਈ ਇਹਨਾਂ ਜੰਘਾਂ ਦੇ ਨਾਲ, ਇਹਨਾਂ ਟੰਗਾਂ ਦੇ ਨਾਲ ਕਈ ਨਦੀਆਂ, ਪਹਾੜ, ਰਸਤੇ ਸਰ ਕਰ ਲਏ, ਸਾਰੀ ਜ਼ਿੰਦਗੀ ਭੌਂਦਾ ਰਿਹਾ, ਪਰ ਅੱਜ ਸਰੀਰ ਇੰਨਾ ਕੁ ਦੁਰਬਲ ਹੋ ਗਿਆ। ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀਓਮ, ਅੱਜ ਨੇੜੇ ਪਿਆ ਹੋਇਆ ਪਾਣੀ ਦਾ ਕੁੱਜਾ ਵੀ ਦੂਰ ਜਾਪਦਾ, ਭਾਉ ਨੇੜੇ ਪਏ ਹੋਏ ਕੁੱਜੇ ਚੋਂ ਪਾਣੀ ਵੀ ਭਰ ਕੇ ਨਹੀਂ ਪੀਤਾ ਜਾਂਦਾ। ਸਾਧ ਸੰਗਤ ਜੀ, ਇਹ ਸ਼ਬਦ ਅਰਥ ਨੇ, ਮੁਬਾਰਕ ਨੇ, ਪਰ ਜੇ ਥੋੜੀ ਜਿਹੀ ਡੂੰਘੀ ਚੁੱਭੀ ਲਾਈਏ ਨਾ, ਤੇ ਇਸ ਪਾਵਨ ਸ਼ਲੋਕ ਦੇ ਅਰਥ ਭਗਤ ਜੀ ਕੁਝ ਹੋਰ ਸਮਝਾਉਣਾ ਚਾਹੁੰਦੇ ਨੇ। ਸ਼ਬਦ ਅਰਥ ਮੁਬਾਰਕ ਨੇ, ਪਰ ਜਿਹੜੇ ਭਾਵ ਅਰਥ ਨੇ ਕੁਝ ਹੋਰ ਨੇ। ਇਸ ਸੰਸਾਰ ਦੇ ਵਿੱਚ ਜਿਹੜਾ ਮਨੁੱਖ ਆਇਆ ਨਾ ਜੀ, 83,99,999 ਜੂਨਾਂ ਭੁਗਤ ਕੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਚਾਰ ਟੰਗਾਂ ਵਾਲੇ ਪਸ਼ੂ ਬਣੇ, ਬੇਅੰਤ ਟੰਗਾਂ ਵਾਲੇ ਕੀੜੇ ਬਣੇ। ਆਪ ਜੀ ਨੂੰ ਜਾਣਕਾਰੀ ਹੋਵੇਗੀ, ਇਸ ਸ੍ਰਿਸ਼ਟੀ ਵਿੱਚ ਕਈ ਨਿੱਕੇ ਨਿੱਕੇ ਐਸੇ ਕੀੜੇ ਨੇ ਜਿਨ੍ਹਾਂ ਦੀਆਂ ਸੈਂਕੜੇ ਲੱਤਾਂ ਨੇ, ਇੱਕ ਦੋ ਚਾਰ ਨਹੀਂ, ਸੈਂਕੜੇ ਲੱਤਾਂ ਵਾਲੇ ਨਿੱਕੇ ਨਿੱਕੇ ਕੀੜੇ। ਹੁਣ ਭਗਤ ਜੀ ਸਮਝਾਉਣਾ ਕੀ ਚਾਹੁੰਦੇ ਨੇ, ਇੰਨੀ ਨਿੱਕੀ ਜੰਘੀ ਏ, ਥਲ ਡੂੰਗਰ ਭਵਿਓਮ। ਇਹ ਹੁਣ ਜਿਹੜੀ ਇੰਨੀ ਸ੍ਰਿਸ਼ਟੀ ਵਸ ਰਹੀ ਏ, ਕੇਵਲ ਧਰਤੀ ਤੇ ਨਹੀਂ, ਆਸਮਾਨ ਦੇ ਵਿੱਚ, ਹਵਾ ਦੇ ਵਿੱਚ, ਪਾਣੀ ਦੇ ਵਿੱਚ, ਧਰਤੀ ਦੇ ਉੱਤੇ, ਧਰਤੀ ਤੋਂ ਹੇਠਾਂ ਪਤਾਲ ਦੇ ਵਿੱਚ ਕਰੋੜਾਂ ਜੀਵ ਪਲ ਰਹੇ ਨੇ। ਇੰਨੀ ਨਿੱਕੀ ਜੰਘੀ ਹੈ, ਥਲ ਡੂੰਗਰ ਭਵਿਓਮ, ਕਈ ਜ਼ਮੀਨਾਂ, ਕਈ ਸਾਗਰ, ਕਈ ਨਦੀਆਂ ਸਰ ਕਰ ਲਈਆਂ, ਪਰ ਜਦੋਂ ਮਨੁੱਖਾ ਦੇਹੀ ਮਿਲੀ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀਓਮ, ਜਦੋਂ ਮਨੁੱਖਾ ਦੇਹੀ ਮਿਲੀ ਤੇ ਮਨਮਤ ਦੇ ਵਿੱਚ ਐਸਾ ਖੱਚਤ ਹੋਇਆ ਕਿ ਅੱਜ ਜਿਹੜਾ ਹਿਰਦੇ ਵਿੱਚ ਨਾਮ ਰੂਪੀ ਅੰਮ੍ਰਿਤ ਦਾ ਕੁੰਡ ਸੀ ਨਾ, ਅੱਜ ਉਹ ਵੀ ਦੂਰ ਜਾਪਦਾ। ਅੰਦਰ ਹੈ ਅੰਮ੍ਰਿਤ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹਿ। ਅੰਦਰ ਹਿਰਦੇ ਵਿੱਚ ਜਿਹੜਾ ਅੰਮ੍ਰਿਤ ਦਾ ਕੁੰਡ ਹੈ, ਮਨੁੱਖ ਜਿਹੜਾ ਹੈ ਅਗਿਆਨਤਾ ਦੇ ਵਿੱਚ ਐਸਾ ਅੰਨ੍ਹਾ ਹੋਇਆ, ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀਓਮ, ਅੰਦਰ ਵਸਿਆ ਹੋਇਆ ਅੰਮ੍ਰਿਤ ਵੀ ਬੰਦੇ ਨੂੰ ਦੂਰ ਨਜ਼ਰ ਆਉਂਦਾ ਹੈ, ਅੰਦਰ ਦੇ ਅੰਮ੍ਰਿਤ ਦੀ ਵੀ ਬੰਦਾ ਭਾਲ ਨਹੀਂ ਕਰ ਸਕਦਾ।
ਸੱਚੀ ਬਾਣੀ ਹਰ ਗੁਣ ਗਾਵੈ, ਨਦਰੀ ਨਦਰ ਨਿਹਾਲ।
ਪਰਮੇਸ਼ਵਰ ਦੀ ਦਰਗਾਹੀ ਬਾਣੀ ਸੱਚ ਦਾ ਸਰੂਪ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਐਸੀ ਸੱਚੀ ਬਾਣੀ ਜੋ ਸਾਨੂੰ ਹਰੀ ਦੇ ਗੁਣ ਗਾਉਣਾ ਸਿਖਲਾਉਂਦੀ ਏ। ਤੇ ਇਹ ਬਾਣੀ ਦੇ ਵਿੱਚ ਇੱਕ ਸੱਚੇ ਪਾਤਸ਼ਾਹ ਨੇ ਐਸੀ ਬਰਕਤ ਸਮੋਈ ਹੈ। ਸੱਚੀ ਬਾਣੀ ਹਰ ਗੁਣ ਗਾਵੈ, ਨਦਰੀ ਨਦਰ ਨਿਹਾਲ। ਜਿਹੜੇ ਇਹ ਬਾਣੀ ਗਾਉਂਦੇ ਨੇ, ਪੜ੍ਹਦੇ ਨੇ, ਵਿਚਾਰਦੇ ਨੇ, ਹਿਰਦੈ ਸ਼ਾਮਲ ਕਰਦੇ ਨੇ, ਸਤਿਗੁਰੂ ਬਚਨ ਕਰਦੇ ਨੇ, ਉਹ ਜਿਹੜੇ ਨੇ ਪਰਮੇਸ਼ਵਰ ਦੀ ਦਰਗਾਹ ਦੇ ਵਿੱਚ ਮਾਣ ਪਾਉਂਦੇ ਨੇ। ਨਦਰੀ ਨਦਰ ਨਿਹਾਲ, ਨਿਹਾਲ ਹੋ ਜਾਂਦੇ ਨੇ ਜਿਹੜੇ ਗੁਰੂ ਦੀ ਬਾਣੀ ਦਾ ਓਟ ਤੇ ਆਸਰਾ ਤੱਕਦੇ ਹਨ।
ਸਤਿਗੁਰ ਗਿਆਨ ਸਦਾ ਘਟ ਚਾਨਣ, ਅਮਰ ਸਿਰ ਬਾਦਸ਼ਾਹ।
ਸਤਿਗੁਰੂ ਦਾ ਬਖਸ਼ਿਆ ਹੋਇਆ ਗਿਆਨ ਜੋ ਹਿਰਦੈ ਨੂੰ ਸਦਾ ਪ੍ਰਗਾਸ ਕਰਦਾ ਹੈ, ਹਨੇਰੇ ਵਿੱਚ ਤੋਂ ਮਨੁੱਖਤਾ ਨੂੰ ਕੱਢ ਕੇ ਚਾਨਣ ਵਿੱਚ ਲੈ ਕੇ ਆਉਂਦਾ ਹੈ। ਸਤਿਗੁਰ ਗਿਆਨ ਸਦਾ ਘਟ ਚਾਨਣ। ਸਤਿਗੁਰੂ ਫਰਮਾਉਂਦੇ ਨੇ ਅਮਰ ਸਿਰ ਬਾਦਸ਼ਾਹ, ਜਿਹੜੇ ਬਾਣੀ ਦੇ ਲੜ ਲੱਗੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਬਾਦਸ਼ਾਹਾਂ ਦੇ ਉੱਤੇ ਵੀ ਉਹਨਾਂ ਦਾ ਰਾਜ ਸਦਾ ਕਾਇਮ ਰਹਿੰਦਾ ਹੈ।
ਅਨ ਦਿਨ ਭਗਤ ਕਰੇ ਦਿਨ ਰਾਤੀ, ਰਾਮ ਨਾਮ ਸਚ ਲਾਹਾ।
ਅਨ ਦਿਨ ਹਰ ਵੇਲੇ ਦਿਨ ਰਾਤ ਉਹ ਬੰਦਗੀ ਵਿੱਚ ਜੁਟੇ ਹੁੰਦੇ ਨੇ, ਭਗਤੀ ਕਰਦੇ ਨੇ। ਐਸੇ ਭਗਤ ਪਿਆਰੇ ਬਾਬਾ ਜੀ ਫਰਮਾਉਂਦੇ ਨੇ RAM ਨਾਮ ਸੱਚ ਲਾਹਾ, ਪਰਮੇਸ਼ਵਰ ਦੀ ਬੰਦਗੀ ਦਾ ਜੋ ਸੱਚਾ ਸੁੱਚਾ ਲਾਹਾ ਹੈ ਉਹਨਾਂ ਦੇ ਜੀਵਨ ਵਿੱਚੋਂ ਆਣ ਪ੍ਰਗਟ ਹੁੰਦਾ ਹੈ।
ਨਾਨਕ ਰਾਮ ਨਾਮ ਨਿਸਤਾਰਾ, ਸ਼ਬਦ ਰਤੇ ਹਰ ਪਾਹਾ।
ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੀਜੇ ਜਾਮੇ ਦੇ ਵਿੱਚ ਇਹ ਬਚਨ ਕਰਕੇ ਸਮਝਾਉਂਦੇ ਨੇ, ਨਾਨਕ RAM ਨਾਮ ਨਿਸਤਾਰਾ, ਪਰਮੇਸ਼ਵਰ ਦੇ ਨਾਮ ਨੇ ਇਸ ਸੰਸਾਰ ਦੇ ਵਿੱਚ ਹਰ ਗੱਲ ਦਾ ਨਿਸਤਾਰਾ ਕੀਤਾ ਹੈ। ਬਖਸ਼ਿਸ਼ ਕਰਕੇ ਪਿਤਾ ਜੀ ਸਮਝਾਉਂਦੇ ਨੇ, ਸ਼ਬਦ ਰਤੇ ਹਰ ਪਾਹਾ, ਸ਼ਬਦ ਦੇ ਵਿੱਚ ਲਿਵਲੀਨ ਹੋਏ ਗੁਰਮੁਖ ਜਨ ਜਿਹੜੇ ਨੇ ਉਹ ਪਰਮੇਸ਼ਵਰ ਦੀ ਬੰਦਗੀ ਸਦਕਾ ਸਦਾ ਉਸ ਸੋਹਣੇ ਰੱਬ ਦੀਆਂ ਖੁਸ਼ੀਆਂ ਦੇ ਪਾਤਰ ਬਣਦੇ ਨੇ। ਸਤਿਗੁਰੂ ਸਦਾ ਉਹਨਾਂ ਦੇ ਜੀਵਨ ਵਿੱਚ ਅੰਗ ਸੰਗ ਹੋ ਕੇ ਵਰਤਦੇ ਨੇ। ਸੋ ਸਤਿਗੁਰੂ ਦਿਆਲ ਦੀ ਪਾਵਨ ਬਾਣੀ ਦੇ ਨਾਲ ਆਓ ਲੜੀਵਾਰ ਬਾਣੀ ਦੀ ਵਿਚਾਰ। ਸੱਚੇ ਪਾਤਸ਼ਾਹ ਜੋ ਆਦਿ ਗੁਰੂ ਆਪ ਆਪੇ ਪਰਮੇਸ਼ਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਹੋਇਆ ਪਾਵਨ ਸ਼ਬਦ ਮਾਰੂ ਰਾਗ ਦੇ ਵਿੱਚ ਇਹ ਪਾਵਨ ਸ਼ਬਦ ਸਤਿਗੁਰਾਂ ਨੇ ਉਚਾਰਨ ਕੀਤਾ ਹੈ।
ਮਾਰੂ ਮਹੱਲਾ ਪਹਿਲਾ।
ਆਪੇ ਧਰਤੀ ਧੌਲ ਆਕਾਸ਼ੰ।
ਮੇਰਾ ਸੋਹਣਾ ਰੱਬ, ਮੇਰਾ ਵਾਹਿਗੁਰੂ, ਜਿਸ ਨੇ ਇਸ ਧਰਤੀ ਨੂੰ ਸਿਰਜਿਆ, ਜਿਸ ਨੇ ਵਾਯੂ ਮੰਡਲ ਦੀ ਰਚਨਾ ਕੀਤੀ, ਗਗਨ ਮੰਡਲ ਦੇ ਵਿੱਚ ਚੰਦ, ਸੂਰਜ, ਤਾਰੇ ਜਿਸ ਸੱਚੇ ਪਾਤਸ਼ਾਹ ਨੇ ਬਣਾਏ, ਉਹ ਆਪ ਹੀ ਧਰਤੀ ਦਾ ਰੂਪ ਹੈ। ਆਪ ਹੀ ਆਪੇ ਧਰਤੀ ਧੌਲ ਆਕਾਸ਼ੰ, ਆਪ ਹੀ ਉਸ ਨੇ ਧਰਤੀ ਦੀ ਸਿਰਜਣਾ ਕੀਤੀ ਹੈ, ਇਸ ਧਰਤੀ ਨੂੰ ਥੰਮ ਦਿੱਤਾ ਹੈ ਤੇ ਆਪ ਹੀ ਬਖਸ਼ਿਸ਼ ਕਰਕੇ ਉਹ ਆਕਾਸ਼ ਦਾ ਰੂਪ ਹੈ। ਜਿਵੇਂ ਕਲਗੀਧਰ ਪਾਤਸ਼ਾਹ ਦਾ ਪਾਵਨ ਬਚਨ ਸਾਹਮਣੇ ਆ ਗਿਆ, ਵਾਹਿਗੁਰੂ ਪਰਮੇਸ਼ਵਰ ਦੀ ਉਸਤਤ ਕਰਦਿਆਂ ਸਤਿਗੁਰੂ ਫਰਮਾਉਂਦੇ ਨੇ, ਰਹਿਮਤ ਕਰਦੇ ਨੇ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ, ਤੈਂ ਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੈ ਸਿਰ ਘਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ, ਬੜੇ ਬੜੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ।
ਆਪੇ ਸਾਚੇ ਗੁਣ ਪਰਗਾਸੰ।
ਆਪ ਹੀ ਸੱਚ ਨੂੰ ਪ੍ਰਗਟ ਕਰਨ ਵਾਲਾ ਹੈ, ਸਾਡੇ ਜੀਵਨ ਵਿੱਚ ਸੱਚ ਦਾ ਪ੍ਰਕਾਸ਼ ਕਰਨ ਵਾਲਾ ਹੈ, ਝੂਠ ਦੇ ਅੰਧਿਆਰੇ ਨੂੰ ਸਮਾਪਤ ਕਰਕੇ ਮੁਕਾ ਕੇ ਆਪ ਹੀ ਸਾਨੂੰ ਸੱਚ ਦਾ ਗਿਆਨ ਬਖਸ਼ਿਸ਼ ਕਰਨ ਵਾਲਾ ਹੈ।
ਜਤੀ ਸਤੀ ਸੰਤੋਖੀ ਆਪੇ, ਆਪੇ ਕਾਰ ਕਮਾਈ ਹੈ।
ਆਪ ਹੀ ਉਹ ਜਤੀ ਸਤੀ ਹੈ, ਜਤੀ ਸਤੀ ਦੀ ਵਿਚਾਰਧਾਰਾ ਨੂੰ ਪ੍ਰਗਟ ਕਰਨ ਵਾਲਾ ਹੈ। ਪੜ੍ਹਦੇ ਹੋ ਨਾ ਸੋਦਰ ਦੇ ਵਿੱਚ, ਆਪਣੀ ਬੇਨਤੀ ਕੀਤਾ ਕਰੀਏ, ਸਤਿਗੁਰਾਂ ਦੇ ਅੱਗੇ ਆਪਣਾ ਅੰਦਰ ਫਰੋਲ ਕੇ ਰੱਖ ਦਈਏ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਆਪਣੀ ਅਰਦਾਸ ਕਰੀਏ, ਕਿਉਂਕਿ ਜਤੀ ਸਤੀ ਸੰਤੋਖੀ ਦੀ ਜਿਹੜੀ ਪੜ੍ਹਾਈ ਹੈ ਨਾ, ਉਹ ਪਰਮੇਸ਼ਵਰ ਆਪ ਬਖਸ਼ਿਸ਼ ਕਰਕੇ ਆਪ ਹੀ ਉਸ ਦੀ ਕਮਾਈ ਕਰਨ ਦਾ ਚੱਜ ਦਰਸਾਉਂਦਾ ਹੈ।
ਜਿਸ ਕਰਣਾ ਸੋ ਕਰ ਕਰ ਵੇਖੈ।
ਜੋ ਕਰਤਾ ਹੈ ਉਹ ਆਪ ਹੀ ਇਸ ਸ੍ਰਿਸ਼ਟੀ ਨੂੰ ਸਿਰਜ ਕੇ, ਇਸ ਸ੍ਰਿਸ਼ਟੀ ਨੂੰ ਪੈਦਾ ਕਰਕੇ ਤੇ ਆਪ ਹੀ ਬੜੇ ਚਾਅ ਨਾਲ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ ਤੇ ਸਾਡੇ ਸਾਰੇ ਜਗਤ ਜੀਵਾਂ ਦੇ ਕਰਮਾਂ ਨੂੰ ਵੇਖ ਰਿਹਾ ਹੈ। ਇੱਕ ਬੇਨਤੀ ਕਰਾਂ, ਕੋਈ ਵੀ ਚੰਗਾ ਕਰਮ ਕਰੀਏ, ਆਪਣੇ ਤੇ ਜ਼ਿੰਮੇਵਾਰੀ ਨਾ ਲਈਏ, ਜ਼ਿੰਮੇਵਾਰੀ ਸਤਿਗੁਰਾਂ ਤੇ ਪਾਉਣੀ, ਕਰਤੇ ਤੇ ਪਾਉਣੀ, ਕਿਉਂਕਿ ਕਰਤਾ ਹੀ ਕਰਨਹਾਰ ਹੈ, ਦੂਜਾ ਨਹੀਂ। ਇੱਕ ਸੱਚੀ ਗੱਲ ਚੇਤੇ ਆ ਗਈ, ਕਿਸੇ ਗੁਰਸਿੱਖ ਪਰਿਵਾਰ ਦੀ ਬੱਚੀ ਆਨੰਦ ਕਾਰਜ ਦਾ ਸਮਾਂ ਨੇੜੇ ਆਇਆ। ਕੁਝ ਸਮਾਂ ਪਹਿਲੇ ਪਿਤਾ ਚੜ੍ਹਾਈ ਕਰ ਗਿਆ। ਚੰਗਾ ਪਰਿਵਾਰ ਸੀ, ਪਰ ਪਿਤਾ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਘਰ ਦੇ ਹਾਲਾਤ ਕੁਝ ਅਣਸੁਖਾਵੇਂ ਹੋ ਗਏ। ਉਧਰੋਂ ਬੱਚੀ ਦਾ ਕਾਰਜ ਤੇ ਜਿਹੜੇ ਹੁਣ ਮਾਤਾ ਦੀ ਜ਼ਿੰਮੇਵਾਰੀ ਵੱਧ ਗਈ, ਕਿਉਂਕਿ ਬਾਪ ਦੀ ਡਿਊਟੀ ਵੀ ਉਸਨੇ ਨਿਭਾਣੀ ਸੀ। ਜਦੋਂ ਵਿਆਹ ਦੀ ਤਾਰੀਖ ਨੇੜੇ ਆਈ ਨਾ, ਤੇ ਉਸ ਭੈਣ ਨੇ ਆਪਣੀ ਬੱਚੀ ਦੇ ਕਾਰਜ ਵਾਸਤੇ ਆਪਣੇ ਪਤੀ ਦੇ ਮਿੱਤਰਾਂ ਨੂੰ ਫੋਨ ਕੀਤਾ ਵੀ ਕੋਈ ਸਾਰੇ ਰਲ ਕੇ ਮਦਦ ਹੋ ਜਾਵੇ। 8-10 ਮਿੱਤਰ ਘਰ ਆਏ, ਆਪਸ ਵਿੱਚ ਸਲਾਹ ਕਰਨ ਲੱਗੇ। ਸਾਰੇ ਚੜ੍ਹੇ ਪੀੜੇ ਸਨ, ਸਤਿਗੁਰੂ ਦੀ ਕਿਰਪਾ ਸੀ। ਉਹ ਮਾਵਾਂ ਧੀਆਂ ਵਿੱਚ ਬੈਠੀਆਂ ਤੇ ਆਪਸ ਵਿੱਚ ਗੱਲਾਂ ਪਤਾ ਕੀ ਕਰਦੇ ਨੇ ਕਿ ਬੱਚੀ ਦਾ ਵਿਆਹ ਹੈ, ਸਾਰੇ ਕੁਝ ਨਾ ਕੁਝ ਦਾਨ ਦਈਏ ਤਾਂ ਜੇ ਵਿਆਹ ਨੇਪਰੇ ਚੜ੍ਹ ਜਾਵੇ। ਜਦੋਂ ਇਹ ਗੱਲ ਕਰ ਰਹੇ ਸਨ, ਉਹ ਬੱਚੀ ਦੀ ਮਾਤਾ ਤੇ ਬੱਚੀ ਦੀ ਧੌਣ ਨੀਵੀਂ ਸੀ, ਨੇਤਰਾਂ ਵਿੱਚ ਜਲ ਸੀ। ਇੰਨਾ ਸੌਖਾ ਪਰਿਵਾਰ, ਸਭ ਕੁਝ ਹੁੰਦਿਆਂ ਅੱਜ ਦਾਨ ਤੇ ਆ ਗਏ ਆ, ਅੱਜ ਦਾਨ ਦੇ ਮੁਹਤਾਜ ਹੋ ਗਏ। ਨੇਤਰਾਂ ਵਿੱਚ ਜਲ ਵੇਖ ਕੇ ਨਾ ਉਹਨਾਂ ਮਿੱਤਰਾਂ ਵਿੱਚ ਗੁਰਮੁਖ ਰੂਹ ਬੈਠੀ ਸੀ। ਬੜੇ ਪਿਆਰ ਨਾਲ ਕਹਿਣ ਲੱਗਾ, ਭੈਣ ਜੀ, ਤੁਸੀਂ ਦੋਵੇਂ ਮਾਵਾਂ ਧੀਆਂ ਦੂਜੇ ਕਮਰੇ 'ਚ ਜਾਓ, ਜਰਾ ਸਾਨੂੰ ਵਿਚਾਰ ਕਰ ਲੈਣ ਦਿਓ। ਦੋਵੇਂ ਚਲੀਆਂ ਗਈਆਂ ਮਾਵਾਂ ਧੀਆਂ ਦੂਜੇ ਕਮਰੇ 'ਚ। ਤੇ ਉਹ ਗੁਰਮੁਖ ਰੂਹ ਨੇ ਇੱਕ ਗੱਲ ਕਹੀ, ਜਿਹੜੇ 8-10 ਮਿੱਤਰਾਂ ਵਿੱਚ ਬੈਠੇ ਸਨ ਨਾ, ਕਹਿਣ ਲੱਗੇ, ਤੁਸੀਂ ਦਾਨ ਦੇਣ ਜੋਗੇ ਹੋ ਗਏ ਹੋ? ਤੁਸੀਂ ਇੰਨੇ ਜੋਗੇ ਹੋ ਗਏ ਹੋ ਵੀ ਕਿਸੇ ਨੂੰ ਦਾਨ ਦਿਓ? ਸਭ ਦੀਆਂ ਨਜ਼ਰਾਂ ਨੀਵੀਆਂ ਹੋ ਗਈਆਂ। ਵੀਰ ਜੀ, ਫਿਰ ਕੀ ਕਰੀਏ? ਮਿੱਤਰ ਨੇ ਇੱਕ ਸੁਝਾਅ ਦਿੱਤਾ, ਕਹਿਣ ਲੱਗਾ, ਦਾਨ ਲਫ਼ਜ਼ ਨਾ ਵਰਤਿਓ। ਕਿਸੇ ਦੀ ਬੱਚੀ ਨੂੰ ਜੇ ਕੋਈ ਸੇਵਾ ਕਰਨ ਆਇਓ, ਦਾਨ, ਅਸੀਂ ਦਾਨੀ ਨਹੀਂ ਆ, ਅਸੀਂ ਤਾਂ ਮੰਗਤੇ ਆ। ਇੱਕ ਦਾਤਾ, ਸਭ ਜਗਤ ਭਿਖਾਰੀ ਆ, ਅਸੀਂ ਕਿੱਥੋਂ ਦਾਨੀ ਹੋ ਗਏ ਜੀ? ਫਿਰ ਕੀ ਕਰੀਏ? ਉਸ ਗੁਰਮੁਖ ਨੇ ਇੱਕ ਸਲਾਹ ਦਿੱਤੀ, ਕਹਿਣ ਲੱਗੇ, ਆਪੋ ਆਪਣੇ ਦੁਨਿਆਵੀ ਰਿਸ਼ਤਿਆਂ ਦੇ ਨਾਲ, ਪਰਿਵਾਰਕ ਰਿਸ਼ਤਿਆਂ ਦੇ ਹਿਸਾਬ ਨਾਲ ਅਸਾਂ ਸਾਰਿਆਂ ਨੇ ਵਿਆਹ ਤੇ ਸੱਗਣ ਪਾਉਣਾ ਨਾ, ਕਿਸੇ ਨੇ 1100, ਕਿਸੇ ਨੇ 2100, ਕਿਸੇ ਨੇ 5100। ਕਹਿੰਦੇ, ਦਾਨ ਲਫ਼ਜ਼ ਨਾ ਵਰਤੋ, ਸਾਰੇ ਮਿਲ ਕੇ 21-21 ਹਜ਼ਾਰ ਰੁਪਈਆ ਸਗਣ ਪਾ ਦਿਓ। ਹੁਣ ਦੇਖੋ, ਕਰਨੀ ਸੇਵਾ ਹੈ, ਲੇਕਿਨ ਦਾਨ ਕਹਿ ਕੇ ਨਹੀਂ।
ਤੁਸੀਂ ਇਹ ਕਹੋ ਵੀ ਅਸੀਂ 21-21 ਹਜ਼ਾਰ ਸਗਣ ਪਾਵਾਂਗੇ। ਜੇ ਹੁਣ 20 ਦੋਸਤਾਂ ਨੇ ਮਿਲ ਕੇ 21-21 ਹਜ਼ਾਰ ਪਾਇਆ, ਪਰਿਵਾਰ ਦਾ 4.25, 4.5 ਲੱਖ ਬਣ ਗਿਆ। ਜੇ ਕਿਸੇ ਦੀ ਹੋਰ ਜ਼ਿਆਦਾ ਕਿਤੇ ਹੈ ਭਾਵਨਾ, ਉਹ 51,000 ਪਾਵੇ। ਕਹਿਣ ਦਾ ਭਾਵ ਦਾਨ ਨਹੀਂ, ਸਗਨ ਦੇ ਰੂਪ ਵਿੱਚ ਦਿੱਤਾ ਹੈ, ਤਾਂ ਜੇ ਮਾਵਾਂ ਧੀਆਂ ਨੂੰ ਦਾਨ ਨਾ ਲੱਗੇ ਕਿ ਅਸੀਂ ਦਾਨ ਲੈ ਕੇ ਵਿਆਹ ਕੀਤਾ। ਗੁਰੂ ਸਵਾਰਿਓ, ਅੱਜ ਪੰਜਾਬ ਤੇ ਜੋ ਹੜ੍ਹਾਂ ਦਾ, ਜੋ ਦੁੱਖਾਂ ਦਾ ਹੜ੍ਹ ਆਇਆ, ਮੈਂ ਕੇਵਲ ਪਾਣੀ ਦਾ ਹੜ੍ਹ ਨਹੀਂ ਕਹਿੰਦਾ, ਜਿੱਥੇ ਵੀ ਦੂਰ ਦੁਰਾਡੇ ਦੇਸਾਂ ਵਿਦੇਸ਼ਾਂ ਦੇ ਵਿੱਚ ਆਵਾਜ਼ ਪਹੁੰਚ ਰਹੀ ਏ, ਪੰਥ ਦਾ ਕੂਕਰ ਹੋਣ ਦੇ ਨਾਤੇ ਇੱਕ ਬਿਨੈ ਕਰਾਂ, ਪੰਜਾਬ ਨੂੰ ਦਾਨ ਦੀ ਲੋੜ ਨਹੀਂ। ਪੰਜਾਬ ਤਾਂ ਸਿਰਮੌਰ ਹੈ, ਪੰਜਾਬ ਤਾਂ ਸਾਰੀ ਜ਼ਿੰਦਗੀ ਲੋੜਵੰਦਾਂ ਦੀ ਸੇਵਾ ਕਰਦਾ ਰਿਹਾ। ਪੰਜਾਬ ਨੂੰ ਦਾਨ ਨਾ ਦਿਓ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ। ਆਪਣੇ ਦਸਵੰਧ ਵਿੱਚੋਂ ਜਾਂ ਦਸਵੰਧ ਤੋਂ ਵੀ ਵੱਧ ਪੰਜਾਬ ਨੂੰ ਦਾਨ ਨਾ ਦਿਓ, ਸਗੋਂ ਪੰਜਾਬੀਆਂ ਦੇ ਨਾਲ ਉਹਨਾਂ ਨੂੰ ਇਹ ਸੋਚ ਕੇ ਦਿਓ ਬਈ ਅਸੀਂ ਆਪਣੇ ਭਰਾਵਾਂ ਨੂੰ ਦਾਨ ਨਹੀਂ ਦੇ ਰਹੇ, ਇੱਕ ਭਰਾ ਦੂਜੇ ਭਰਾ ਨੂੰ ਸੇਵਾ ਦੇ ਰਿਹਾ ਹੈ। ਔਰ ਇਹ ਸੇਵਾ ਕੇਵਲ ਮਹੀਨੇ 2 ਮਹੀਨੇ ਨਹੀਂ ਜੇ ਚੱਲਣੀ। ਤੁਸੀਂ ਕਹੋ ਵੀ ਇੱਕ ਮਹੀਨਾ ਦੇ ਦਿੱਤੇ, ਵੱਧ ਤੋਂ ਵੱਧ ਪੰਥ ਨੇ ਬੜਾ ਕੁਝ ਦਿੱਤਾ, ਕੋਈ ਸ਼ੱਕ ਨਹੀਂ, ਪਰ ਹੱਥ ਜੋੜ ਬੇਨਤੀ ਕਰਾਂ, ਅਜੇ ਲਗਭਗ 2-3 ਸਾਲ ਆਪਣਾ ਦਸਵੰਧ ਡੇਰਿਆਂ ਤੇ ਬਾਬਿਆਂ ਕੋਲ ਜਾਣ ਦੀ ਥਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦਾ ਵਾਸਤਾ ਜੇ, ਪੰਜਾਬ ਨੂੰ ਘੱਲਿਓ। ਮੈਂ ਫਿਰ ਕਹਾਂ, ਦਾਨ ਸਮਝ ਕੇ ਨਹੀਂ, ਅਸੀਂ ਕੌਣ ਆ ਕਿਸੇ ਨੂੰ ਦਾਨ ਦੇ ਸਕੀਏ। ਗੁਰੂ ਦਾ ਓਟ ਆਸਰਾ ਲੈ ਕੇ ਪਿੰਡਾਂ ਨੂੰ ਸੰਭਾਲੋ ਤੇ ਪਿੰਡਾਂ ਵਾਲਿਓ ਤੁਸੀਂ ਵੀ ਸੰਭਲ ਜਾਓ। ਮਣੀਆਂ ਮਸਾਣੀਆਂ ਡੇਰੇਦਾਰ ਬਾਬੇ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਓ, ਤਾਂ ਜੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਆਂ ਸਾਡਾ ਵੀ ਭਲਾ ਹੋ ਸਕੇ ਤੇ ਜਿਹੜੀ ਪੰਥ ਵੱਲੋਂ ਮਾਇਆ ਆਵੇ ਉਸ ਨੂੰ ਪੰਥ ਦਾ ਸਤਿਕਾਰ ਸਮਝ ਕੇ ਮਸਤਕ ਨਾਲ ਲਾ ਕੇ ਅਸੀਂ ਸੱਚ ਦੇ ਮਾਰਗ ਤੇ ਲਾ ਸਕੀਏ।
ਕੋਇ ਨਾ ਮੇਟੈ ਸਾਚੇ ਲੇਖੈ।
ਕਿਉਂਕਿ ਜਿਹੜੇ ਸੱਚੇ ਦੇ ਲੇਖ ਲਿਖੇ ਨੇ ਨਾ ਇੱਕ ਮਸਤਕ ਤੇ, ਉਹ ਕੋਈ ਸੰਸਾਰ ਦੀ ਤਾਕਤ ਮੇਟ ਨਹੀਂ ਜੇ ਸਕਦੀ। ਸੰਸਾਰ ਦੇ ਵਿੱਚ ਕੋਈ ਐਸੀ ਤਾਕਤ ਨਹੀਂ ਕਿ ਜੋ ਮਸਤਕ ਤੇ ਲਿਖੇ ਲੇਖਾਂ ਨੂੰ ਮਿਟਾ ਸਕੇ।
ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ ਹੇ।
ਆਪੇ ਹੀ ਉਹ ਕਰਨ ਕਾਰਨ ਸਮਰੱਥ ਹੈ, ਆਪੇ ਹੀ ਬਖਸ਼ਿਸ਼ਾਂ ਦਾ ਖਜ਼ਾਨਾ ਹੈ, ਆਪੇ ਹੀ ਰਹਿਮਤਾਂ ਦਾ ਸਾਗਰ ਹੈ। ਸਾਗਰ ਲਫ਼ਜ਼ ਆ ਗਿਆ ਸਾਧ ਸੰਗਤ ਜੀ। ਕਦੇ ਸਮੁੰਦਰ ਦੇ ਕਿਨਾਰੇ ਜਾਓ, ਕਿਸੇ ਵੀ ਮੁਲਕ ਵਿੱਚ ਸਮੁੰਦਰ ਹੋਵੇ, ਤੁਹਾਡੇ ਹਿੰਦੁਸਤਾਨ ਦੇ ਵਿੱਚ ਜਾਂ ਕਿਸੇ ਹੋਰ ਥਾਂ ਤੇ, ਨੋਟ ਕਰਿਓ, ਜਦੋਂ ਸਮੁੰਦਰ ਦੇ ਨੇੜੇ ਜਾਵਾਂਗੇ, ਸਮੁੰਦਰ ਦੀਆਂ ਛੱਲਾਂ ਦੀਆਂ ਆਵਾਜ਼ਾਂ ਤੁਹਾਡੇ ਕੰਨਾਂ 'ਚ ਪੈਣਗੀਆਂ। ਕਈ ਵਾਰੀ ਕਹਿ ਦਿੰਦੇ ਆ ਸਮੁੰਦਰ ਸ਼ੋਰ ਮਚਾ ਰਿਹਾ। ਅੱਜ ਤੋਂ 100 ਸਾਲ ਪਹਿਲੇ ਵੀ ਸਮੁੰਦਰ ਉਹੀ ਸ਼ੋਰ ਮਚਾਉਂਦਾ ਸੀ, ਅੱਜ ਵੀ, ਦਿਹਾੜੀ ਵੀ, ਰਾਤੀ ਵੀ, ਜਿਸ ਵੇਲੇ ਸਮੁੰਦਰ ਦੇ ਨੇੜੇ ਜਾਓ, ਸਮੁੰਦਰ ਦਾ ਰੌਲਾ ਜਿਹੜਾ ਤੁਹਾਨੂੰ ਰੌਲਾ ਲੱਗਦਾ ਹੈ, ਸ਼ੋਰ ਲੱਗਦਾ ਹੈ, ਪਰ ਜੇ ਕਿਤੇ ਗੁਰਮਤਿ ਦੀ ਅੱਖ ਨਾਲ ਵੇਖੋ, ਕਿਤੇ ਗੁਰਮਤਿ ਦੇ ਕੰਨਾਂ ਨਾਲ ਸੁਣੋ, ਇਉਂ ਜਾਪਦਾ ਜਿਵੇਂ ਹਰ ਵੇਲੇ, ਹਰ ਸਮੇਂ, ਹਰ ਘੜੀ ਸਮੁੰਦਰ ਜਿਹੜਾ ਹੈ ਪ੍ਰਮਾਤਮਾ ਨੂੰ ਪੁਕਾਰਾਂ ਕਰ ਰਿਹਾ, ਰੌਲਾ ਨਹੀਂ ਪਾ ਰਿਹਾ, ਸ਼ੋਰ ਨਹੀਂ ਪਾ ਰਿਹਾ। ਜਿਹੜਾ ਹਰ ਵੇਲੇ ਪੁਕਾਰਾਂ ਕਰ ਰਿਹਾ ਹੈ, ਉਹ ਸਮੁੰਦਰ ਹਰ ਵੇਲੇ ਖਜ਼ਾਨਿਆਂ ਨਾਲ ਭਰਪੂਰ ਹੈ। ਸਮੁੰਦਰ ਕਦੇ ਊਣਾ ਨਹੀਂ ਜੇ ਹੋਇਆ, ਸਮੁੰਦਰ ਹਮੇਸ਼ਾ ਲਬਾ ਲਬ ਹੈ। ਕਿਉਂ ਕਿ ਉਹਦੀ ਪੁਕਾਰ ਵੀ ਹਰ ਸਮੇਂ ਪਰਮਾਤਮਾ ਦੇ ਦਰ ਤੱਕ ਪਹੁੰਚ ਰਹੀ ਹੈ। ਇਸੇ ਕਰਕੇ ਬਾਰ-ਬਾਰ ਬੇਨਤੀ ਕਰੀਏ, ਗਿਆਨ ਦਾ ਸਰੋਵਰ ਆਪਣੇ ਅੰਦਰੋਂ ਪ੍ਰਗਟ ਕਰੀਏ। ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਸਤਿਗੁਰੂ ਰਤਨ ਦੇ ਭੰਡਾਰ ਐਸੇ ਪ੍ਰਗਟ ਕਰ ਦੇਣਗੇ, ਸਮੁੰਦਰ ਵਾਂਗ ਲਬਾ ਲਬ ਕਰ ਦੇਣਗੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਇਸ ਪਾਵਨ ਸ਼ਬਦ ਦੇ ਕੇਵਲ ਦੋ ਪਦੇ ਸੰਪੂਰਨ ਹੋਏ ਨੇ, ਕਿਉਂਕਿ ਸਮਾਂ ਸੰਪੂਰਨ ਹੋ ਗਿਆ। ਸਤਿਗੁਰੂ ਕਿਰਪਾ ਕਰਨ ਭਾਈ, ਜਿੱਥੇ ਆਪਣਾ ਫਰਜ਼ ਸਮਝ ਕੇ ਪੰਥ ਨੇ ਪੰਜਾਬ ਦੀ ਹਿੱਕ ਨਾਲ ਹਿੱਕ ਜੋੜ ਕੇ ਖੜੇ ਹੋਣਾ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣਾ, ਉੱਥੇ ਕਿਉਂਕਿ ਪੰਜਾਬ ਸਾਡਾ ਭਾਵੇਂ ਲਹਿੰਦਾ ਪੰਜਾਬ ਹੋਵੇ, ਭਾਵੇਂ ਚੜ੍ਹਦਾ ਪੰਜਾਬ ਹੋਵੇ, ਸਾਰਾ ਸਾਂਝਾ ਹੈ। ਭਾਈ ਜਿੱਥੇ ਵੀ ਕਿਤੇ ਕਿਤੇ ਮਾਨਵਤਾ ਨੂੰ ਲੋੜ ਹੋਵੇ, ਪੰਜਾਬ, ਪੰਜਾਬੋਂ ਬਾਹਰ ਹਰ ਥਾਂ ਤੇ ਸਿੱਖ ਪਹੁੰਚਦਾ ਹੈ। ਅੱਜ ਸਿੱਖਾਂ ਲਈ ਸਿੱਖ ਬਾਉੜੀ ਕਰੇ, ਗੁਰੂ ਗ੍ਰੰਥ ਤੇ ਗੁਰੂ ਪੰਥ ਜਿਹੜੇ ਨੇ ਉਹ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੀ ਬਾਂਹ ਫੜੀ ਜਿਨ੍ਹਾਂ ਨੇ। ਇੱਕ ਬੇਨਤੀ ਅਖੀਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਹੰਡਿਆਇਆ ਜ਼ਿਲ੍ਹਾ ਬਰਨਾਲਾ ਦੇ ਵਿਖੇ 21 ਸਤੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ। ਭਾਈ ਤਨੋਂ ਮਨੋਂ ਧਨੋਂ ਸਹਿਯੋਗ ਕਰਕੇ ਆਪਣੀਆਂ ਹਾਜ਼ਰੀਆਂ ਦੇ ਨਾਲ ਇਹ ਸਮਾਗਮ ਨੂੰ ਸਫਲ ਬਣਾਈਏ। ਇਹ ਪੰਥ ਦਾ ਆਵਾਜ਼ਾ ਹੈ। ਆਓ ਇਹ ਪੰਕਤੀ ਪੜ੍ਹ ਕੇ ਫੇਰ ਫਤਿਹ ਬੁਲਾਉਂਦੇ ਆ ਜੀ। ਦਾਸ ਵੱਲੋਂ ਹੋਈਆਂ ਭੁੱਲਾਂ, ਜਾਣੇ ਅਣਜਾਣੇ ਵੀ ਕੋਈ ਲਫ਼ਜ਼ ਘੱਟ ਵੱਧ ਰਸਨਾ ਤੋਂ ਨਿਕਲਿਆ ਹੋਵੇ, ਅਣਜਾਣ ਜਾਣ ਕੇ ਖਿਮਾ ਕਰ ਦੇਣਾ ਜੀ। ਆਓ ਪੰਕਤੀ ਪੜ੍ਹ ਕੇ ਫਤਿਹ ਬੁਲਾਉਂਦੇ ਆ।
ਜਿਸ ਕਰੜਾ ਸੋ ਕਰ ਕਰ ਵੇਖੈ, ਕੋਇ ਨਾ ਮੇਟੈ ਸਾਚੇ ਲੇਖੈ। ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ ਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।